ਜ਼ਿਕਰ ਕੀਤਾ ਕਿ ਜੇ ਕਤਲ ਹੋਵੇਗਾ ਤਾਂ ਹੋਰ ਬਹੁਤ ਸਾਰੇ ਕਤਲ ਹੋਣਗੇ, ਤਾਂ ਫਿਰ ਇਹ ਚੀਜ਼ ਨੂੰ ਲੱਚਰਤਾ ਤੋਂ ਦੂਰ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਸਾਡੇ ਸਮਾਜ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਇਹ ਚੀਜ਼ ਦਾ ਅਸਰ ਹੁੰਦਾ, ਖਾਸ ਤੌਰ ਤੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਤੇ ਬਹੁਤ ਬੁਰਾ ਅਸਰ ਹੋ ਰਿਹਾ, ਤਾਂ ਇਹ ਚੀਜ਼ ਤੋਂ ਪੰਜਾਬ ਨੂੰ ਬਚਾਇਆ ਕਿਵੇਂ ਸਕਦੇ ਆ?
ਪੰਜਾਬ ਨੂੰ ਇਸੇ ਤਰ੍ਹਾਂ ਬਚਾਇਆ ਜਾਂਦਾ ਜੀ, ਅਸੀਂ ਸਿੱਧੇ ਪਾਸੇ ਤੁਰੀਏ। ਜਿਵੇਂ ਮੰਨ ਲਓ ਬੰਦੀ ਛੋੜ ਦਿਵਸ ਧਰਨਾ ਲੱਗਾ ਹੋਇਆ ਉੱਥੇ ਹੀ ਜਿਹੜੇ ਆਪਣੇ ਵੱਡੇ ਆਗੂ ਲੱਗੇ ਆ, ਉਹੋ ਜਿਹੇ ਸਿੰਘਾਂ ਦੀ ਰਿਹਾਈ ਹੋਣ ਦੇ।
ਜੀ,
ਜਿਵੇਂ ਬਾਬੇ ਜਗਤਾਰ ਸਿੰਘ ਹਵਾਰਾ ਨੇ ਅੰਦਰੋਂ ਇੱਕ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਪ੍ਰਚਾਰ ਬਦਲੋ, ਪ੍ਰਚਾਰ ਬਦਲਣ ਦੀ ਲੋੜ ਆ। ਇਹ ਪ੍ਰਚਾਰ ਨਹੀਂ ਬਦਲਿਆ। ਜਦੋਂ ਮੰਨ ਲਓ ਮੀਡੀਆ ਅੱਗੇ ਜਾ ਕੇ ਆਪਣੇ ਧਰਨੇ ਦੇ ਵਿੱਚ ਮਾਈਕ ਕਰਦਾ ਔਰ ਪੁੱਛਦਾ ਸਵਾਲ, ਉਹ ਕਹਿੰਦੇ ਅਸੀਂ ਧੌਣ ਤੇ ਗੋਡਾ ਦੇਵਾਂਗੇ, ਅਸੀਂ ਉਹ ਕਰਾਂਗੇ। ਏਦਾਂ ਸਿੰਘ ਨਹੀਂ ਛੁੱਟਦੇ ਹੁੰਦੇ। ਰਵਨੀਤ ਬਿੱਟੂ ਜੀ ਆ ਵੀਰ ਮੇਰੇ, ਇਹਨਾਂ ਦੇ ਮੈਂ ਬਹੁਤ ਵੀਡੀਓ ਦੇਖ ਚੁੱਕਾ। ਇਹਨਾਂ ਦੇ ਅੰਦਰ ਫੁੱਲ ਦਰਦ ਚੱਲ, ਜਦੋਂ 84 ਦੀ ਗੱਲ ਕਰਨਗੇ ਵੇਖੋ ਇਹਨਾਂ ਦੇ ਅੰਦਰ ਐ ਜਾਪੂਗਾ ਕਿ ਜਿਵੇਂ ਰੋ ਪੈਣ ਲੱਗੇ ਆ। ਆਪਾਂ ਨੂੰ ਉਸ ਚੀਜ਼ ਦਾ ਕੋਈ ਲੈਣਾ ਦੇਣਾ ਨਹੀਂਗਾ, ਪਰ ਜਾਂ ਇੰਨੇ ਬੰਦੇ ਹੀ ਜਾ ਕੇ ਆਪਾਂ ਰਵਨੀਤ ਬਿੱਟੂ ਜੀ ਨੂੰ ਕਹਿ ਦਈਏ ਕਿ ਜੇ ਸਿੰਘ ਸਾਡੇ ਨਾ ਬਾਹਰ ਆਉਣ ਤੇ ਸਾਨੂੰ ਆਖਿਓ। ਬਾਕੀ ਆਪਾਂ ਕੰਚਨ ਕੁਮਾਰੀ ਤੇ ਜਾਂਦੇ ਹਾਂ ਵੀਰ ਜੀ, ਜੇਕਰ ਆਪਾਂ ਏਦਾਂ ਹੀ ਉਤਸ਼ਾਹ ਕਰਦੇ ਰਹੇ ਵੀ ਸਾਡੇ ਖਾਲਸੇ ਨੇ ਬਹੁਤ ਚੰਗਾ ਕੀਤਾ, ਬਹੁਤ ਵਧੀਆ ਕੀਤਾ, ਐ ਕੀਤਾ, ਜੋ ਕੀਤਾ, ਇਹ ਦੇਖਿਓ ਜੇ ਫਿਰ ਹਾਰੀ ਸਾਰੇ ਉੱਠ ਕੇ ਵੀ ਆਮ ਆਮ ਲੋਕਾਂ ਨੂੰ ਮਾਰਨ ਦਾ।